ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਮੌਜੂਦ ਹੈਗੇ ਆ, ਜਿੱਥੇ ਰੋਡਵੇਜ ਵਾਲਿਆਂ ਵੱਲੋਂ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਇੱਕ ਲੜਕੀ ਦੇ ਨਾਲ। ਲਾਈਵ ਚੱਲਦਾ ਵੀਡੀਓ ਤੁਸੀਂ ਪਹਿਲਾਂ GURUHARSAHAI LIVE ਤੇ ਦੇਖ ਚੁੱਕੇ ਹੋ। ਘਟਨਾ ਕੀ ਵਾਪਰੀ ਹੈਗੀ, ਉਸ ਲੜਕੀ ਦਾ ਬਿਆਨ GURUHARSAHAI LIVE ਤੇ ਲਾਈਵ ਚੱਲ ਚੁੱਕਿਆ ਹੈ, ਪਰ ਇਹ ਰਿਕਾਰਡਿੰਗ ਵੀਡੀਓ ਹੈ। ਦੱਸ ਦਿੰਦੇ ਆ ਕੀ ਘਟਨਾ ਵਾਪਰੀ ਹੈ, ਕਿਵੇਂ ਗੱਲਬਾਤ ਹੋਈ ਹੈ। ਉਲਟਾ ਰੋਡ ਜਿਹੜਾ ਜਾਮ ਕੀਤਾ ਜਾ ਰਿਹਾ ਤੇ ਉੱਚੀ ਉੱਚੀ ਬੋਲਿਆ ਜਾ ਰਿਹਾ ਇਹਨਾਂ ਲੋਕਾਂ ਦੇ ਵੱਲੋਂ। ਕਹਾਣੀ ਕੀ ਹੈ, ਉਸ ਲੜਕੀ ਦਾ ਬਿਆਨ ਵੀ ਤੁਹਾਨੂੰ ਦਿਖਾਇਆ ਹੈਗਾ। ਪਹਿਲੇ ਗੱਲਬਾਤ ਕਰ ਲੈਂਦੇ ਹੈਗੇ ਆ, ਕੀ ਗੱਲਬਾਤ ਹੋਈ ਬਾਈ? ਹਾਂਜੀ ਵੀਰੇ।
ਇਹ ਜੀ ਲੜਕੀ ਬਹਿ ਕੇ ਆਈ ਇਧਰੋਂ ਪਿੱਛੋਂ ਤੇ ਉਹਨੂੰ ਉਤਾਰਨ ਦੇ ਕੋਸ਼ਿਸ਼ ਕਰਨ ਲੱਗੇ ਵੀ ਉਹ ਉਤਰੀ ਨਹੀਂ ਗਈ। ਉਹਨੂੰ ਉਤਾਰਦੇ ਨਹੀਂ ਸੀ, ਉਤਾਰਦੇ ਨਹੀਂ ਸੀ ਤੇ ਜਦੋਂ ਬੱਸ ਇਹਨਾਂ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਪਿੱਛੇ ਰੋਕਤੀ ਨੇ। ਉਹ ਸਵੇਰ ਦੀਆਂ ਕੋਈ ਲੜਕੀਆਂ ਖੜੀਆਂ ਹੈਗੀਆਂ ਸੀ, ਉਹਨਾਂ ਨਾਲ ਮਾੜੀ ਮੋਟੀ ਡਰਾਈਵਰ ਦੀ ਗਾਲੀ ਗਲੋਚ ਹੋਈ ਏ। ਇੱਥੋਂ ਉਹਨਾਂ ਬੱਸਾਂ ਜਾਮ ਲਾਤਾ ਹੈ।
ਅੱਛਾ, ਗਾਲੀ ਗਲੋਚ ਹੋਈ, ਬੱਸਾਂ ਵੀ ਜਾਮ ਇਹਨਾਂ ਕਰਤਾ?
ਹਾਂ, ਬੱਸਾਂ ਵਾਲਾ ਇਹਨਾਂ ਰੋਡਵੇਜ਼ ਵਾਲਾ ਜਾਮ ਕਰਤਾ ਬੱਸ। ਤੇ ਇੱਥੋਂ ਕਹਿੰਦੇ ਵੀ ਅਸੀਂ ਪਰਚਾ ਕਰਾਉਣਾ, ਪਤਾ ਨਹੀਂ ਕੀ ਹਿਸਾਬ ਕਿਤਾਬ ਏ। ਤੇ ਲੜਕੀ ਨੂੰ ਮਾੜਾ ਚੰਗਾ ਬੋਲਿਆ ਗਿਆ।
ਲੜਕੀਆਂ ਨੂੰ?
ਹਾਂਜੀ, ਹਾਂਜੀ।
ਤੇ ਕਿੱਥੋਂ ਦੀਆਂ ਲੜਕੀਆਂ ਸੀ ਉਹ?
ਇੱਥੋਂ ਬੱਸਾਂ ਰੋਕਦੇ ਨਹੀਂ ਸੀ। ਲੜਕੀ ਇੱਥੋਂ ਦੀ ਸੀ, ਚੰਡੀਗੜ੍ਹ ਪੜ੍ਹਦੀ ਸੀ ਉਹ।
ਅੱਛਾ, ਅਲਫ਼ੂ ਕੇ ਪਿੰਡ ਦੀ ਲੜਕੀ ਸੀ, ਚੰਡੀਗੜ੍ਹ ਪੜ੍ਹਦੀ ਸੀ। ਹੁਣ ਪਿੰਡ ਵਾਲਿਆਂ ਨੇ ਕੀ ਫੈਸਲਾ ਲਿਆ ਹੈਗਾ?
ਪਿੰਡ ਵਾਲਾ ਕੋਈ ਨਹੀਂ, ਇਹਨਾਂ ਰੋਡਵੇਜ਼ ਵਾਲਾ ਜਾਮ ਲਾਤਾ, ਬਿਲਕੁਲ ਬੰਦ ਕਰਤਾ।
ਉਲਟਾ ਜਾਮ ਵੀ ਇਹਨਾਂ ਲਾਤਾ?
ਇਹਨਾਂ ਹੀ ਲਾਤਾ ਜੀ।
ਕੀ ਕਹਿੰਦੇ ਕੀ ਹੁਣ?
ਹੁਣ ਕਹਿੰਦੇ ਸਾਨੂੰ ਇਨਸਾਫ ਚਾਹੀਦਾ, ਅਸੀਂ 52 ਸਵਾਰੀਆਂ ਪੂਰੀਆਂ ਕਰਨੀਆਂ ਨੇ।
ਅੱਛਾ।
ਹਾਂਜੀ।
52 ਸਵਾਰੀਆਂ ਪੂਰੀਆਂ ਕਰਨੀਆਂ ਤੇ
ਜੀ, ਫਿਰ ਜਾਮ ਖੋਲਾਂਗੇ। 52 ਸਵਾਰੀਆਂ ਪੂਰੀਆਂ ਖੋਲ ਕੇ ਫਿਰ ਜਾਮ ਖੋਲਾਂਗੇ। ਬਸ ਇਹ ਰੌਲਾ ਹੀ ਹੈ।
ਅੱਡਾ ਵੀ ਨਹੀਂ ਇਹ ਬਣਦਾ ਅਲਫ਼ੂ ਕੇ।
ਇਹ ਸਾਡਾ ਅੱਡਾ ਵੀ ਨਹੀਂ ਬਣਦਾ ਵੀ ਪੱਕਾ ਅੱਡਾ ਵੀ ਨਹੀਂ ਅਲਫ਼ੂ ਕੇ।
ਕਹਿੰਦੇ ਸਾਡਾ ਪਿੱਛੇ ਵਾਲਾ ਅੱਡਾ ਹੈ।
ਕੀ ਕਹਿੰਦੇ, ਅੱਡਾ ਨਹੀਂ ਹੈ?
ਹਾਂਜੀ, ਕਹਿੰਦੇ ਅੱਡਾ ਨਹੀਂ ਹੈਗਾ ਸਾਡਾ ਅਲਫ਼ੂ ਕੇ ਅਹਿਮਦ ਵਾਲਾ। ਕਹਿੰਦੇ ਅਸੀਂ ਲੱਖੋ ਕੀ ਬਰਾਮ, ਉੱਥੇ ਉਹ ਉਤਾਰਨੀ ਕਰਨੀ ਸਵਾਰੀ, ਇੱਥੇ ਨਹੀਂ ਉਤਾਰਨੀ ਕਰਨੀ, ਇਹ ਕਹਿੰਦੇ ਆ।
ਪਿੰਡ ਵਾਲਿਆਂ ਦਾ ਕੀ ਫੈਸਲਾ ਲਿਆ ਹੈਗਾ? ਪਿੰਡ ਵਾਲੇ ਕੀ ਕਹਿੰਦੇ ਹੁਣ?
ਹਾਂਜੀ।
ਹਾਂਜੀ, ਕੀ ਕਹਿੰਦੇ ਪਿੰਡ ਵਾਲੇ?
ਅਸੀਂ ਇਹ ਕਹਿਣੇ ਆ ਵੀ ਸਵੇਰ ਦਾ ਇੱਥੇ ਜਾਮ ਲਾਇਆ ਇਹਨਾਂ ਨੇ, ਦੋ ਲੜਕੀਆਂ ਇੱਥੇ ਖੜੀਆਂ ਸੀ ਸਵੇਰ ਦੀਆਂ, ਉਹਨਾਂ ਨੇ ਇੱਥੇ ਹੱਥ ਕੀਤਾ, ਬੱਸ ਨਹੀਂ ਰੋਕੀ। ਕਦੀ ਉੱਥੇ ਪਿੱਛੇ ਰੋਕਦੇ, ਕਦੀ ਅੱਗੇ। ਉਹਨਾਂ ਨੇ ਅੱਗੋਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਵੀਡੀਓ ਬਣਾਈ ਨੇ, ਡਰਾਈਵਰ ਨੇ ਬੱਸ ਇੱਥੇ ਆ ਕੇ ਰੋਕਤੀ ਆ। ਸਾਨੂੰ ਇੰਨਾ ਪਤਾ ਲੱਗਾ, ਮੁੜ ਕੇ ਆ ਕੇ ਲੜਕੀਆਂ ਨੂੰ ਪੁੱਛਿਆ, ਉਹ ਕਹਿੰਦੇ ਇਹਨਾਂ ਸਾਡੇ ਨਾਲ ਬਦਤਮੀਜ਼ੀ ਕੀਤੀ ਹੈ ਤੇ ਇਹਨਾਂ ਇੱਥੇ ਜਾਮ ਲਾਤਾ। ਅਸੀਂ ਇਹਨਾਂ ਨੂੰ ਕਹਿਣ ਡਏ ਤੁਸੀਂ ਜਾਓ, ਜਾਂ ਜਿਹੜੀ ਗੱਲ ਹੋ ਗਈ, ਉਹਨਾਂ ਵੀਡੀਓ ਨਹੀਂ ਵਾਇਰਲ ਕੀਤੀ, ਚਲੋ ਜਿਹੜੀ ਗੱਲ ਹੋ ਗਈ ਹੋ ਗਈ, ਤੁਸੀਂ ਬੱਸਾਂ ਲੈ ਕੇ ਜਾਓ। ਇਹ ਸਗੋਂ ਜਾਣ, ਇਹ ਹੋਰ ਬੱਸਾਂ ਸੱਦੀ ਜਾਂਦੇ, ਇੱਥੇ ਜਾਮ ਲਾਈ ਜਾਂਦੇ ਨੇ। ਅੱਛਾ। ਆਹ ਗੱਲਬਾਤ ਹੈ।
ਇਹ ਜਾਮ ਹੁਣ ਇਹਨਾਂ ਵੱਲੋਂ ਹੀ ਕੀਤਾ ਜਾ ਰਿਹਾ ਰੋਡ?
ਇਹਨਾਂ ਵੱਲੋਂ, ਰੋਡਵੇਜ ਵੱਲੋਂ।
ਇਹ ਕੌਣ ਹੈ ਜਿਨ੍ਹਾਂ ਨੇ ਪਹਿਲਾਂ ਜਾਮ ਕੀਤਾ? ਕਿਹੜੇ ਸਰਦਾਰ ਜੀ? ਹਾਂਜੀ, ਸਤਿ ਸ਼੍ਰੀ ਅਕਾਲ ਸਰਦਾਰ ਜੀ। ਕੀ ਰੌਲਾ ਬਾਈ ਜੀ?
ਬਾਈ ਜੀ, ਪਹਿਲੀ ਗੱਲ ਤਾਂ ਸਾਰੇ ਭੈਣ ਭਰਾਵਾਂ ਤੋਂ ਮਾਫੀ ਚਾਹੁੰਦੇ ਆ ਵੀ ਜਿੰਨਾ ਵੀ ਜਾਮ ਲੱਗਿਆ ਹੈ, ਲੱਗਿਆ ਕਿ ਕੁੜੀ ਦੇ ਖਾਤਰ। ਸਾਡੇ ਕੋਲ ਜਿਹੜਾ ਕਾਨੂੰਨ ਦੇ ਵਿੱਚ ਅੱਡਾ ਹੈ, ਸਾਡੇ ਕੋਲ ਪਿੱਛੇ ਕੱਟ ਵਾਲਾ, ਨਾ ਕਿ ਸਾਡੇ ਕੋਲ ਜਿੱਥੇ ਦੁਕਾਨਾਂ ਬਣੀਆਂ ਹੋਈਆਂ ਨੇ ਜਾਂ ਜਿੱਥੇ ਕੋਈ ਗੁਰਦੁਆਰਾ ਸਾਹਿਬ ਜਾਂ ਜਿੱਥੇ ਘਰ ਹੈ।
ਅਲਫ਼ੂ ਕੇ ਅੱਡਾ ਹੈ?
ਅਲਫ਼ੂ ਕੇ ਅੱਡਾ ਹੈ, ਪਰ ਕੱਟ ਤੇ।
ਅੱਛਾ।
ਸਾਡੇ ਕੋਲ ਜਿੱਥੇ ਕੁਆਟਰ ਬਣਿਆ, ਉੱਥੇ ਅੱਡਾ ਨਹੀਂਗਾ। ਜੋ ਕਾਨੂੰਨ ਦੇ ਮੁਤਾਬਕ, ਜੋ ਕਾਨੂੰਨ ਕਹਿੰਦਾ ਹੈ, ਕਾਨੂੰਨ ਦੇ ਮੁਤਾਬਕ ਜਿੱਥੇ ਕੱਟ ਬਣੇ ਨੇ, ਗੱਡੀ ਸਾਈਡ ਤੇ ਲਾਓ, ਸਵਾਰੀ ਲਾਹੋ ਤੇ ਚੜਾਓ। ਇਹ ਕਹਿੰਦੇ ਆ ਵੀ ਅਸੀਂ ਸਵਾਰੀ ਇੱਥੋਂ ਚੜ੍ਹਨਾ ਹੈ, ਇੱਥੇ ਲਹਿਣਾ ਹੈ। ਨਾ ਅਸੀਂ ਵੀਰ ਜੀ ਅਸੀਂ ਇੱਥੇ ਲਾਹ ਸਕਦੇ, ਨਾ ਅਸੀਂ ਚੜ੍ਹਾ ਸਕਦੇ। ਅੱਡੇ ਤੇ ਰੁਕਣ, ਅੱਡੇ ਤੇ ਲਾਹਵਾਂਗੇ, ਅੱਡੇ ਤੇ ਚੜਾਵਾਂਗੇ। ਜੇ ਨਾ ਲਾਹੀਏ ਚੜਾਈਏ ਤਾਂ ਫਿਰ ਅਸੀਂ ਗੁਨਾਹਗਾਰ ਬਣਾਂਗੇ ਇਹਨਾਂ ਦੇ। ਦੂਸਰੀ ਗੱਲ ਆ ਗਈ ਹੈ ਵੀ ਮੈਂ ਅੰਮ੍ਰਿਤਸਰ ਤੋਂ ਚੱਲ ਕੇ ਆ ਰਿਹਾ, ਸਵਾਰੀਆਂ ਦੀ ਬੈਠ ਲੈ ਸਕਦੇ ਜੇ, ਸਾਡੇ ਕੋਲੇ ਤਕਰੀਬਨ 80-85 ਸਵਾਰੀ ਹੈ।
ਠੀਕ ਹੈ ਜੀ, ਦੋ ਸਵਾਰੀਆਂ ਤੋਂ ਉਤਰੀਆਂ, ਇੱਥੇ ਅੱਗੇ ਖੜੀਆਂ ਸੀ, ਦੋ ਮਾਤਾ ਸੀ, ਇੱਕ ਭੈਣ ਸੀ ਸਾਡੀ, ਜਿਹਨਾਂ ਦੀ ਮੇਰਾ ਉਲਝਣ ਪਿਆ ਉਹਨਾਂ ਦੇ ਨਾਲ। ਉਹ ਤੋਂ ਗੱਡੀ ਮੈਂ ਸਲੋ ਕਰਕੇ ਲਈ ਜਾਣਾ, ਇਹਨਾਂ ਨੇ ਕੋਈ ਵੀਡੀਓ ਬਣਾ ਲਈ ਹੈ, ਮੈਨੂੰ ਨਹੀਂ ਪਤਾ ਨੈਟ ਤੇ ਚੜਾਈ ਹੈ, ਨਹੀਂ ਚੜਾਈ, ਇਹਨਾਂ ਨੇ ਕੀ ਕੀਤਾ ਹੈ। ਮੈਂ ਗੱਡੀ ਰੋਕਤੀ ਹੈ, ਮੈਂ ਕਿਹਾ, ਭੈਣ ਜੀ, ਅੰਦਰ ਦੀ ਵੀਡੀਓ ਬਣਾ ਲਓ। ਕਹਿੰਦੀ, ਮੈਂ ਲਾਇਰ ਹਾਂ। ਮੈਂ ਕਿਹਾ, ਤੁਸੀਂ ਲਾਇਰ ਤੇ ਤੁਹਾਡਾ ਇੱਕ ਕਾਨੂੰਨ ਕਹਿੰਦਾ ਵੀ ਓਵਰਲੋਡ ਗੱਡੀਆਂ ਲੈ ਕੇ ਤੁਰੇ ਫਿਰੋ। ਸਾਡੇ ਕੋਲ ਗੁੰਜਾਇਸ਼ ਹੋਊਗੀ, ਚੜਾਵਾਂਗੇ। ਪਹਿਲੀ ਗੱਲ ਸਾਡਾ ਅੱਡਾ ਹੀ ਬਣਦਾ। ਉਹ ਤੋਂ ਸਾਡਾ ਬਹਿਸ ਬਜਰਾ ਹੋ ਗਿਆ। ਮੈਂ ਬੰਦੇ ਬੁਲਾਉਣੀ ਆ, ਮੈਂ ਗਾਲਾਂ ਐ ਕਰਦੀ, ਅਸੀਂ ਕਿਹਾ ਗੱਡੀ ਚੱਕ ਕੇ ਲਾਤੀ।
70 ਸਵਾਰੀਆਂ ਨੇ ਸਾਡੇ ਕੋਲ।
ਇਸ ਰੋਡ ਤੇ ਕਿੰਨੇ ਸਾਲਾਂ ਤੋਂ ਚੱਲ ਰਹੇ ਹੋ ਤੁਸੀਂ?
ਮੈਂ ਚੱਲ ਰਿਹਾ ਜੀ ਤਕਰੀਬਨ 3, 3.5 ਸਾਲ ਹੋ ਗਏ ਜੀ।
ਜਿਹੜਾ ਇੱਥੇ ਪਿੰਡ ਵਾਲਿਆਂ ਬੱਸ ਅੱਡਾ ਬਣਾ ਰੱਖਿਆ ਹੈ, ਐਕਚੁਅਲੀ ਤਾਂ ਸਵਾਰੀਆਂ ਇੱਥੇ ਹੀ ਰੁਕਦੀਆਂ, ਅੱਜ ਤੱਕ ਤਾਂ ਇਹੀ ਦੇਖਿਆ ਗਿਆ।
ਸਰ, ਜਿਹੜਾ ਅੱਡਾ ਹੈ, ਕਾਨੂੰਨ ਦੇ ਤੌਰ ਤੇ ਅਸੀਂ ਉਹਨੂੰ ਫੋਲੋ ਨਹੀਂ ਕਰਦੇ, ਚਾਹੇ ਮੈਂ ਹੋਵਾਂ, ਚਾਹੇ ਤੁਸੀਂ ਹੋ, ਕੋਈ ਵੀ ਹੋਵੇ। ਜਿਹੜਾ ਕਾਨੂੰਨ ਦਾ ਅੱਡਾ ਹੈ, ਉਹ ਉਹੀ ਬਣਦਾ ਹੈ, ਨਾ ਕਿ ਆਪਣੇ ਘਰ ਦੇ ਅੱਗੇ ਅੱਡਾ ਬਣਦਾ ਹੈ। ਇਹ ਨਹੀਂ ਵੀ ਆਪਾਂ ਇੱਥੋਂ ਆਪਣਾ ਘਰ ਹੈ ਤੇ ਅੱਗੇ ਪਹਿਲਾਂ ਆਪਣੀ ਬੱਸ ਇੱਥੇ ਰੁਕਦੀ ਹੈ ਤੇ ਆਪਾਂ ਇੱਥੇ ਚੜ੍ਹਨਾ ਹੈ। ਜੋ ਸਾਡੇ ਇੱਕ ਵੀਰ ਨੂੰ ਇਸ ਤਰ੍ਹਾਂ ਜੁਰਮਾਨਾ ਹੋ ਚੁੱਕਿਆ ਹੈ। ਇਸੇ ਤਰ੍ਹਾਂ ਗੱਡੀ ਰੋਡ ਤੇ ਖੜੀ ਸੀ, ਸਵਾਰੀ ਉਹਨੇ ਲਾਹੀ ਤੇ ਚੜਾਈ। ਉਸ ਤੋਂ ਬਾਅਦ ਕੀ ਹੋਇਆ, ਗੱਡੀ ਮਗਰੋਂ ਕਾਰ ਵੱਜੀ, ਕੇਸ ਚਲਾ ਗਿਆ, ਕੇਸ ਪੈ ਗਿਆ। ਜੱਜ ਸਾਹਿਬ ਨੇ ਇੱਕ ਹੀ ਸਵਾਲ ਪੁੱਛਿਆ ਵੀ ਤੁਹਾਡੇ ਕੋਲੇ ਅੱਡਾ ਹੈ, ਸਟਾਪ ਹੈ? ਕਹਿੰਦੇ ਸਟਾਪ ਹੈ, ਪਰ ਲਾਹੀ ਕਿੱਥੇ ਸੀ? ਕਹਿੰਦੇ ਜਿੱਥੇ ਕੁਆਟਰ ਬਣਿਆ ਹੈ। ਜੱਜ ਸਾਹਿਬ, ਇੱਕ ਮਿੰਟ, ਜੱਜ ਸਾਹਿਬ ਇਹ ਕਹਿੰਦੇ ਵੀ ਜਿੱਥੇ ਕੱਟ ਸੀ ਉੱਥੇ ਲਾਹੀ? ਕਹਿੰਦੇ ਨਹੀਂ। 3 ਸਾਲ ਦੀ ਸਜ਼ਾ ਤੇ 10 ਲੱਖ ਰੁਪਏ ਸਾਡੇ ਵੀਰ ਨੇ ਜੁਰਮਾਨਾ ਦਿੱਤਾ। ਸਾਡੇ ਕੋਲੇ ਵੀਰ ਜੀ ਉਹ ਨਹੀਂਗਾ।
ਤੁਸੀਂ, ਰੌਲਾ ਪੈ ਗਿਆ, ਤੁਸੀਂ ਰੋਡ ਜਾਮ ਕਰ ਦਿੱਤਾ। ਕਿਤੇ ਨਾ ਕਿਤੇ ਗੈਰ ਕਾਨੂੰਨੀ ਤਾਂ ਇਹ ਵੀ ਨਾ, ਰੋਡ ਜਿਹੜੇ ਲੋਕ ਖੱਜਲ ਖੁਆਰ ਹੋ ਰਹੇ ਆ, ਰੋਡ ਜਾਮ ਕਰਨਾ ਫੈਸਲਾ ਵੈਸੇ ਵੀ ਕੀਤਾ ਜਾ ਸਕਦਾ।
ਵੀਰ ਜੀ, ਇਹ ਸਾਡੇ ਕੋਲ ਇੱਕ, ਅਸੀਂ ਤਾਂ ਨਾਰਮਲ ਗੱਲ ਕਰ ਰਹੇ ਹਾਂ, ਸਰਪੰਚ ਸਾਹਿਬ ਵੀ ਆਏ ਆ, ਸਰਪੰਚ ਸਾਹਿਬ ਨਾਲ ਸਾਡੀ ਗੱਲਬਾਤ ਹੋਈ ਤੇ ਤੁਰਨ ਲੱਗੇ ਸੀਗੇ। ਇਹਨਾਂ ਦੇ ਸ਼ਰਾਰਤੀ ਮੁੰਡੇ ਆਏ ਆ, ਜਿਨ੍ਹਾਂ ਕਰਕੇ ਸਾਰਾ ਦੁਬਾਰਾ ਬਖੇੜਾ ਪੈ ਗਿਆ। ਠੀਕ ਹੈ ਜੀ, ਗਾਲਾਂ ਵੀ ਕੱਢੀਆਂ, ਸਾਰਾ ਕੁਝ ਹੋਇਆ। ਅਸੀਂ ਹੁਣ ਵੀ ਉਸ ਤਰ੍ਹਾਂ ਤਿਆਰ ਹਾਂ, ਪਰ ਜੋ ਕੁੜੀ ਨੇ ਵੀਡੀਓ ਬਣਾਈ ਹੈ, ਸਰਪੰਚ ਸਾਹਿਬ ਲਿਖਤੀ ਰੂਪ ਦੇ ਵਿੱਚ ਲਿਖ ਲੈਣ ਚਾਰ ਅੱਖਰ, ਅਸੀਂ ਵੀ ਸਾਈਨ ਕਰ ਦੇਣਾ ਤੇ ਕੁੜੀਆਂ ਵੀ ਕਰ ਦੇਣ ਵੀ ਸਾਡਾ ਸਮਝੌਤਾ ਹੈ। ਕੱਲ੍ਹ ਨੂੰ ਅਸੀਂ ਇਸ ਗੱਡੀ ਨੂੰ ਜਾਂ ਕਿਸੇ ਗੱਡੀ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਵਾਂਗੇ। ਅਸੀਂ ਜਾਮ ਖੋਲ੍ਹ ਦਿੰਦੇ ਹਾਂ, ਅਸੀਂ ਖੋਲ੍ਹਣ ਨੂੰ ਤਿਆਰ ਹਾਂ। ਬਾਕੀ ਇਹ ਵੀਰ ਜੀ ਅੰਮ੍ਰਿਤਸਰ ਤੋਂ ਬਹਿ ਕੇ ਆਏ, ਇਹਨਾਂ ਨੂੰ ਪੁੱਛ ਲਓ।
ਇਹਨਾਂ ਨੂੰ ਪੁੱਛ ਲਓ, ਇਹਨਾਂ ਕੋਲ।
ਇਹ ਫਿਰੋਜ਼ਪੁਰ ਤੋਂ ਪੁੱਛ ਲਓ।
ਕੀ ਗੱਲ ਹੋਈ ਸੀ?
ਸਰ ਜੀ, ਇਹ ਸਵਾਰੀਆਂ ਖੜੀਆਂ ਸੀ, ਇਹਨਾਂ ਪਿੱਛੇ ਬੱਸ ਸਟਾਪ ਸਵਾਰੀਆਂ ਉਤਾਰਤੀਆਂ ਜੀ। ਤੇ ਅਸੀਂ ਵਿੱਚ ਬੈਠੇ ਸੀ ਸ਼ੇਰਸ਼ਾਹ ਵਾਲੀ ਤੋਂ ਜੀ। ਤੇ 80 ਸਵਾਰੀ ਦੇ ਕਰੀਬ ਸੀ ਇਹਨਾਂ ਕੋਲੋਂ, ਮਤਲਬ ਹੈਗੀ ਸੀ ਸਵਾਰੀ। ਤੇ ਵਿੱਚ ਭੀੜ ਬਹੁਤ ਜ਼ਿਆਦਾ ਸੀ। ਡਰਾਈਵਰ ਸਾਹਿਬ ਆਪਣੀ ਸੀਟ ਛੱਡ ਕੇ ਤੇ ਪਿੱਛੇ ਲੋਕਾਂ ਨੂੰ ਕਹਿੰਦੇ, ਨੇੜੇ ਨੇੜੇ ਹੋ ਜਾਓ, ਵੀ ਸਾਰੀ ਸਵਾਰੀ ਲੈ ਕੇ ਜਾਣੀ ਹੈ ਸ਼ੇਰਸ਼ਾਹ ਵਾਲੀ ਤੋਂ। ਹਾਂ, ਤੇ ਬਹੁਤ ਓਵਰਲੋਡ ਸੀ, ਪਹਿਲੇ ਹੀ ਓਵਰਲੋਡ ਸੀ ਜੀ। ਹਾਂ, ਛੱਡੀ ਆ ਰਹੇ ਸੀ ਤੇ ਬਾਕੀ ਇੱਥੇ ਰੁਕਿਆ ਤਾਂ ਅੱਗੋਂ ਕੁੜੀਆਂ ਨੇ ਖੜੀਆਂ ਸੀ, ਉਹਨਾਂ ਨੇ ਵੀਡੀਓ ਵਗੈਰਾ ਬਣਾਈ ਹੈ। ਹੁਣ ਇਹ ਨਹੀਂ ਪਤਾ ਉਹਨਾਂ ਚੜ੍ਹਾਤੀ ਹੈ ਜਾਂ ਨਹੀਂ ਚੜ੍ਹਾਈ ਜਾਂ ਕੀ, ਉਹ ਤਾਂ ਉਹਨਾਂ ਨੂੰ ਪਤਾ ਜੀ। ਬਾਕੀ ਇਹ ਓਵਰਲੋਡ ਪਹਿਲੇ ਹੀ ਬਹੁਤ ਗੱਡੀ ਹੈ ਤੇ ਅਸੀਂ ਤਾਂ ਟਾਇਰ ਹੀ ਵੇਖੇ ਨੇ, ਅਸੀਂ ਨਾ ਕਦੇ ਸਾਨੂੰ ਘਰੇ ਪਹੁੰਚਾ ਦੇਵੇ, ਟਾਇਰ ਹੀ ਫਟਣ ਵਾਲੇ ਸੀ ਜੀ।
ਹਾਂ, ਦੂਜੇ ਪਾਸੇ ਗੱਲ ਕਰ ਰਹੇ ਨੇ ਆ ਲੱਖੋਕੇ ਬਹਿਰਾਮ, ਪੁਲਿਸ ASI ਸਾਹਿਬ ਪਹੁੰਚੇ ਆ, ਕੀ ਮਸਲਾ ਹੈਗਾ ਜੀ ਸਰ?
ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖ ਸਕਦੇ ਹੋ, ਰੋਡ ਜਿਹੜਾ ਜਾਮ ਪਿਆ ਹੈਗਾ ਤੇ ਇਸ ਰੋਡ ਤੇ ਇੱਕ ਰੋਲਾ ਲੜਕੀ ਨਾਲ ਹੋਇਆ ਹੈਗਾ ਬੱਸ ਚਾਲਕਾਂ ਦਾ, ਜਿਸ ਕਰਕੇ ਬੱਸ ਚਾਲਕਾਂ ਵੱਲੋਂ ਰੋਡ ਜ਼ਰੂਰ ਜਾਮ ਕਰ ਦਿੱਤਾ ਗਿਆ, ਪਰ ਪਿੰਡ ਵਾਸੀ ਵੀ ਇੱਥੇ ਮੌਜੂਦ ਨੇ। ਉਸ ਲੜਕੀ ਦਾ ਬਿਆਨ, ਮੈਂ ਪਹਿਲਾਂ ਵੀ ਕਹਿ ਰਿਹਾ, ਲੜਕੀ ਦਾ ਬਿਆਨ ਲਾਈਵ GURUHARSAHAI LIVE ਤੇ ਪਹਿਲਾਂ ਹੀ ਚੱਲ ਚੁੱਕਿਆ ਹੈਗਾ। ਦੁਬਾਰਾ ਫਿਰ ਗੱਲਬਾਤ ਕਰਦੇ ਹਾਂ, ਪਰ ਅਜੇ ਫਿਲਹਾਲ ਰੋਡ ਜਾਮ ਹੈਗਾ, ਲੋਕ ਖੱਜਲ ਖੁਆਰ ਹੋ ਰਹੇ ਆ। ਰੋਡਵੇਜ਼ ਵੱਲੋਂ ਬੱਸਾਂ ਰੋਡ ਤੇ ਲਗਾ ਕੇ ਇਸ ਰੋਡ ਨੂੰ ਜ਼ਰੂਰ ਜਾਮ ਕਰ ਦਿੱਤਾ ਗਿਆ।
ਸਾਡੇ ਅੱਡੇ ਤੇ ਬੱਸਾਂ ਜਮਾਂ ਹੀ ਨਹੀਂ ਇੱਥੇ ਰੁਕਦੀਆਂ ਬਿਲਕੁਲ ਵੀ। ਇੱਥੇ ਹੱਥ ਮਾਰਦੇ ਰਹਿ ਜਾਂਦੇ ਸਾਰਾ ਦਿਨ, ਮੰਨ ਲਓ ਕਈ ਵਾਰ ਖੜੇ ਰਹਿ ਜਾਂਦੇ ਆ, ਬੱਸਾਂ ਖਾਲੀ ਵੀ ਲੰਘੀ ਜਾਂਦੀਆਂ ਹੁੰਦੀਆਂ ਵੀ ਇਹਨਾਂ ਦਾ ਇਹ ਥੋੜਾ ਹੈਗਾ ਵੀ ਸਰਕਾਰ ਦਾ ਡੀਜ਼ਲ ਮੱਚਣ ਡਿਆ, ਇਹਨਾਂ ਨੂੰ ਚਾਹੀਦਾ ਰੋਕਣਾ ਇੱਥੇ। ਅੱਗੇ ਪਿੱਛੇ ਵੀ ਨਹੀਂ ਰੁਕਦੀਆਂ। ਅੱਜ ਤਾਂ ਚਲੋ ਇਹਨਾਂ ਨੇ ਧਰਨਾ ਲਾ ਦਿੱਤਾ, ਨਹੀਂ ਰੋਕਦੀਆਂ ਕਿ ਕਦੋਂ ਰੁਕਦੀਆਂ, ਕਦੋਂ ਆਉਣੇ ਬੱਚੇ।
ਹਾਂਜੀ।
ਵੀਰ ਜੀ, ਜਿਹੜੀ ਸਵਾਰੀ ਇੱਥੇ ਖੱਜਲ ਖਰਾਬ ਹੋ ਰਹਿੰਦੀ ਹੈ, ਕਹਿੰਦੇ ਵੀ ਰੋਡਵੇਜ਼ ਕੋਲ ਬੱਸਾਂ ਨਹੀਂ ਗਈਆਂ। ਹੁਣ ਦੇਖੋ ਕਿੰਨੀਆਂ ਬੱਸਾਂ ਆਈਆਂ, ਪਿੱਛੋਂ ਆਈਆਂ ਬੱਸਾਂ ਕਿ ਨਹੀਂ ਆ? ਕਹਿੰਦੇ ਬੱਸਾਂ ਨਹੀਂ ਹੈਗੀਆਂ। ਅਸੀਂ ਚੜਾਈਏ ਕਿੱਥੋਂ? ਸਾਨੂੰ 55 ਸਵਾਰੀਆਂ ਦੀ ਲੋੜ ਹੈ ਤੇ 55 ਤੇ ਫਿਰ ਦੂਜੀਆਂ ਕਿਉਂ ਚੜਾਈਆਂ ਫਿਰ?
ਤੁਹਾਡੀ ਉਮਰ ਕਾਫੀ ਹੋ ਗਈ।
ਹਾਂਜੀ।
ਇਹ ਅੱਡਾ ਪਿੱਪਲ ਵਾਲਾ, ਇਹ ਕਹਿੰਦੇ ਇਹ ਅੱਡਾ ਹੈ ਨਹੀਂ, ਅੱਡਾ ਪਿੱਛੇ ਆਇਆ ਸੀ ਤਾਂ ਬੱਸ ਨਹੀਂ ਰੋਕਦੇ। ਪਰ ਤੁਸੀਂ ਇਹ ਦੱਸੋ ਵੀ ਕਿੰਨੇ ਸਾਲਾਂ ਤੋਂ ਬੱਸਾਂ ਕਿੱਥੇ ਰੁਕਦੀਆਂ?
ਬੱਸਾਂ ਇੱਥੇ ਰੁਕਦੀਆਂ, ਬੱਸਾਂ ਰੁਕਦੀਆਂ ਜੀ, ਇੱਥੇ ਰੁਕਦੀਆਂ, ਪਿੱਛੇ ਨਹੀਂ ਰੁਕਦੀ ਬੱਸ, ਇੱਥੇ ਰੁਕਦੀਆਂ। ਤੇ ਬੱਸ ਇਹ ਰੁਕਦਾਉਂਦੇ ਜੋ ਬੱਸਾਂ ਨੇ ਪੰਜਾਬ ਸਰਕਾਰ ਨੇ ਕਿਰਾਇਆ ਮਾਫ ਕੀਤਾ ਹੈ, ਇਹਨਾਂ ਘਰੋਂ ਤਾਂ ਨਹੀਂ ਕੀਤਾ। ਜੋ ਜਨਾਨੀ ਚੜ੍ਹਦੀ ਹੈ, ਇਹਦੇ ਨਾਲ ਬਦਤਮੀਜ਼ ਕਿਉਂ ਕਰਦੇ ਨੇ? ਕਿਉਂ ਮਾੜਾ ਚੰਗਾ ਬੋਲਦੇ ਨੇ? ਇਹਨਾਂ ਨੂੰ ਬੋਲਣਾ ਨਹੀਂ ਚਾਹੀਦਾ।
ਗਲਤ ਬੋਲੇ ਆ, ਪਿੰਡ ਅਲਫ਼ੂ ਕੇ ਵਿੱਚ ਮੌਜੂਦ ਹੈਗੇ ਆ, ਜਿੱਥੇ ਰੋਡਵੇਜ ਦੇ ਵੱਲੋਂ ਰੋਡ ਜਾਮ ਕੀਤਾ ਗਿਆ, ਰੋਡਵੇਜ ਦੀਆਂ ਬੱਸਾਂ ਲਗਾ ਕੇ ਰੋਡ ਜਾਮ ਕਰ ਦਿੱਤਾ ਗਿਆ।
ਬਹੁਤ ਗਲਤ ਬੋਲਦੇ ਨੇ।
ਪੂਰਾ ਮਾਮਲਾ ਹੈਗੀ ਇੱਕ ਲਾਈਵ ਵੀਡੀਓ, ਅਸੀਂ ਇੱਕ ਲੜਕੀ ਦੀ ਬਾਈਟ ਜਿਹੜੀ ਆ ਉਹ ਤੁਹਾਨੂੰ ਪਹਿਲਾਂ ਲਾਈਵ ਦੇ ਵਿੱਚ ਦਿਖਾ ਚੁੱਕੇ ਆ, ਪਰ ਦੋ ਭੈਣਾਂ ਨੇ ਜਿਨ੍ਹਾਂ ਦੇ ਨਾਲ ਇਹ ਰੋਡਵੇਜ ਵਾਲਿਆਂ ਵੱਲੋਂ ਬਦਤਮੀਜ਼ੀ ਕੀਤੀ ਗਈ ਇਹਨਾਂ ਦੇ ਕਹਿਣ ਦੇ ਮੁਤਾਬਕ। ਐਕਚੁਅਲੀ ਸਾਰਾ ਮਾਮਲਾ ਹੈਗੀ ਹੈ, ਪੱਖ ਜਾਣ ਲੈਂਦੇ ਆ। ਰੋਡਵੇਜ ਦਾ ਪੱਖ ਤੁਹਾਨੂੰ ਦਿਖਾ ਦਿੱਤਾ ਹੈਗਾ। ਭੈਣੇ, ਕੀ ਗੱਲਬਾਤ ਹੋਈ?
ਗੱਲਬਾਤ ਇਹ ਕੀ ਹੈ ਕਿ ਅਸੀਂ 2 ਘੰਟੇ ਪਹਿਲੇ ਤੋਂ ਖੜੇ ਆ ਮੇਰੀ ਮਦਰ ਦੇ ਨਾਲ ਔਰ ਮੇਰੀ ਮਾਸੀ ਜੀ ਦੇ ਨਾਲ, ਕਿਉਂਕਿ ਅਸੀਂ ਉਹਨਾਂ ਨੂੰ ਬੱਸ ਚੜਾਣੀ ਸੀਗੀ। ਮੰਮੀ ਉਹਨਾਂ ਨੇ ਦੋ ਤਿੰਨ ਬੱਸਿਸ ਨੂੰ ਹੱਥ ਦਿੱਤਾ, ਪਰ ਇਹਨਾਂ ਨੇ ਨਹੀਂ ਰੋਕਿਆ। ਅਸੀਂ ਪਿੰਡ ਅਲਫ਼ੂਕੇ 'ਚ ਖੜੇ ਆ, ਉਹਦਾ ਬੱਸ ਸਟੈਂਡ ਇਹ ਹੈ, ਸਾਰਾ ਪਿੰਡ ਖੜਾ ਹੈ। ਪਿੰਡ ਵਾਲੇ ਕਹਿੰਦੇ ਆ ਕਿ ਇਹ ਕਦੀ ਵੀ ਬੱਸ ਨਹੀਂ ਰੋਕਦੇ, ਅੱਗੇ ਰੋਕਦੇ ਆ ਜਾਂ ਪਿੱਛੇ ਰੋਕਦੇ ਆ। ਕਈ ਲੋਕ ਉਤਰਦੇ ਟਾਈਮ ਇਨਸੀਡੈਂਸ ਹੋ ਜਾਂਦਾ, ਉਹਨਾਂ ਦੇ ਨਾਲ ਚੋਟ ਲੱਗ ਜਾਂਦੀ ਹੈ, ਕਈ ਲੋਕਾਂ ਨੂੰ ਚੜ੍ਹਦੇ ਟਾਈਮ, ਬਟ ਉਹਨਾਂ ਨੂੰ ਕੋਈ ਫਰਕ ਨਹੀਂ ਇਸ ਚੀਜ਼ ਦੇ ਨਾਲ, ਠੀਕ ਹੈ। ਕੀ ਹੋਇਆ ਕਿ ਚਲੋ ਸਿਸਟਰ ਨੇ ਕਿਹਾ ਕਿ ਰੋਕੋ, ਇੱਥੇ ਨਹੀਂ ਰੋਕੀ, ਉਹਨਾਂ ਨੇ ਅੱਗੇ ਜਾ ਕੇ ਰੋਕੀ। ਰੋਕੀ ਤਾਂ ਚੜਨ ਲੱਗੇ ਨਾ ਜਦੋਂ, ਕੰਡਕਟਰ ਸ਼ਾਇਦ ਕੋਈ ਬਦਤਮੀਜ਼ੀ ਕਰਨ ਲੱਗ ਪਿਆ, ਲਾਈਕ ਕੁਝ ਐਦਾਂ ਹੀ ਕਿ ਵੀ ਭੱਜ ਜਾਓ ਜਾਂ ਜੋ ਹੈ, ਅਸੀਂ ਚੜਾ ਨਹੀਂ ਸਕਦੇ। ਆਲਰੇਡੀ ਤੁਸੀਂ 52 ਬੰਦਿਆਂ ਦੀ ਸੀਟਾਂ ਦੇ ਵਿੱਚ ਤੁਸੀਂ 80 ਬੰਦੇ ਬਿਠਾ ਕੇ ਬੈਠੇ ਹੋ, ਆਪ ਬੋਲ ਰਿਹਾ ਡਰਾਈਵਰ, ਤਾਂ ਫਿਰ ਤੈਨੂੰ ਇੱਕ ਸਵਾਰੀ ਨਾਲ ਕੀ ਫਰਕ ਪੈ ਰਿਹਾ? ਜਾਂ ਤੂੰ ਰੋਕ ਕੇ ਕਹਿ ਦੇ ਕਿ ਮੈਂ ਨਹੀਂ ਚੜਾ ਸਕਦਾ। ਉਲਟਾ ਬਦਤਮੀਜ਼ੀ ਕਰਨ ਲੱਗ ਪਿਆ, ਜ਼ਿਆਦਾ ਬੋਲਣ ਲੱਗ ਪਿਆ ਮੇਰੀ ਮਦਰ ਦੇ ਨਾਲ। ਤੇ ਸਿਸਟਰ ਮੇਰੇ ਨਾਲ ਸੀਗੇ, ਸਿਸਟਰ ਨੇ ਕਿਹਾ ਕਿ ਇੱਦਾਂ ਤੂੰ ਬਦਤਮੀਜ਼ੀ ਨਾ ਕਰ। ਬਸ ਫਿਰ ਜੀ ਸਾਈਡ 'ਚ ਬੱਸ ਲਗਾ ਲਈ, ਬਸ ਰੋਡ ਦੇ ਵਿੱਚ ਬੱਸ ਲਗਾ ਲਈ ਕਿ ਹਾਂਜੀ ਕੀ ਕਰੋਗੇ ਤੁਸੀਂ, ਦਿਸ ਲਾਈਕ this, ਇਹ ਕੀ ਤਰੀਕਾ ਹੈ?
ਇਹ ਕੀ ਤਰੀਕਾ ਹੈ? Can you talk? ਇਸ ਤਰੀਕੇ ਨਾਲ ਗੱਲ ਕਰ ਸਕਦੇ ਹੋ ਤੁਸੀਂ? ਐਦਾਂ ਮਤਲਬ ਤੁਹਾਨੂੰ ਅਗਰ ਜੌਬ ਮਿਲੀ ਹੈ, ਤੁਹਾਨੂੰ ਗਵਰਨਮੈਂਟ ਪੇ ਕਰ ਰਹੀ ਹੈ, ਤੁਹਾਨੂੰ ਇਸ ਕਰਕੇ ਪੇ ਕਰ ਰਹੀ ਹੈ ਸਾਡੀ ਸਰਵਿਸਿਜ਼ ਲਈ। ਤੁਸੀਂ ਸਾਡੇ ਲਈ ਹੋ, ਸਾਡੇ ਨਾਲ ਹੀ ਬਦਤਮੀਜ਼ੀ ਕਰ ਰਹੇ ਹੋ। ਰੋਕ ਰਿਹਾ ਬੱਸ ਦੇ ਵਿੱਚ, ਮਤਲਬ ਸੜਕ ਦੇ ਵਿੱਚ ਰੋਕਿਆ, ਕਹਿੰਦਾ ਹਾਂਜੀ ਹੁਣ ਜੀ ਮੈਂ ਜਾਂਦਾ ਹੀ ਨਹੀਂ, ਤੁਸੀਂ ਸਾਡੀ ਵੀਡੀਓ ਬਣਾਈ ਹੈ। Do you have any proof ਕਿ ਅਸੀਂ ਤੁਹਾਡੀ ਵੀਡੀਓ ਬਣਾਈ ਹੈ? ਔਰ ਅਸੀਂ ਬਣਾ ਸਕਦੇ ਹਾਂ, ਅਗਰ ਤੁਸੀਂ ਬਦਤਮੀਜ਼ੀ ਕਰ ਰਹੇ ਹੋ, ਅਸੀਂ ਬਣਾ ਸਕਦੇ ਹਾਂ ਲੀਗਲੀ। ਸਾਨੂੰ ਸਿਖਾ ਰਹੇ ਆ ਕਿ ਤੁਸੀਂ ਸਾਡੇ ਲਈ ਖੜੋ। 80-80 ਹਜ਼ਾਰ ਗਵਰਨਮੈਂਟ ਤੁਹਾਨੂੰ ਪੇ ਕਰ ਰਹੀ ਹੈ, ਅਸੀਂ ਤੁਹਾਡੇ ਲਈ ਕਿਉਂ ਖੜੀਏ? ਅਸੀਂ ਇਹਨਾਂ ਲਈ ਖੜਾਂਗੇ। ਅਸੀਂ ਤਾਂ ਇੱਥੋਂ ਦੇ ਹੈ ਵੀ ਨਹੀਂ, ਅਸੀਂ ਹਰਿਆਣੇ ਤੋਂ, ਅਸੀਂ ਪੰਜਾਬ ਤੋਂ ਨਹੀਂ ਆ, ਇਹ ਸਾਡਾ ਨਾਨਕਾ ਪਿੰਡ ਹੈ। ਤੇ ਉਹ ਕਹਿੰਦਾ ਇਹ ਅੱਡਾ ਹੀ ਹੈ ਨਹੀਂ, ਮੈਂ ਇੱਥੇ ਬੱਸ ਰੋਕਣੀ ਨਹੀਂ। ਤਾਂ ਫਿਰ ਕਿੱਥੇ ਰੋਕਣੀ ਹੈ? ਸਵਾਰੀਆਂ ਕਿੱਥੇ ਜਾਣ? ਫਿਰ ਬਦਤਮੀਜ਼ੀ ਕਰ ਰਿਹਾ ਲੇਡੀਜ਼ ਦੇ ਨਾਲ, ਪੂਰੀ ਬਦਤਮੀਜ਼ੀ ਕਰ ਰਿਹਾ। ਮਤਲਬ ਚੜ੍ਹ ਕੇ ਮੇਰੀ ਸਿਸਟਰ ਔਰ ਮਾਸੀ ਜੀ ਚੜ੍ਹਨ ਲੱਗੇ ਤੇ ਉਦੋਂ ਵੀ ਬਦਤਮੀਜ਼ੀ ਕਰਨ ਲੱਗ ਪਏ। ਫਿਰ ਅਸੀਂ ਇਹਨਾਂ ਨੂੰ ਉਤਾਰ ਲਿਆ। ਫਿਰ ਕਹਿੰਦਾ ਕਿ ਨਹੀਂ, ਬਸ ਫਿਰ ਉਹਨੇ ਰੋਕ ਲਈ ਕਿ ਹੁਣ ਮੇਰੀ ਵੀਡੀਓ ਬਣਾਈ ਹੈ, ਮੇਰੀ ਵੀਡੀਓ ਬਣਾਈ ਹੈ, ਡਿਲੀਟ ਕਰੋ।
ਬਹੁਤ ਗਲਤ ਬੋਲਿਆ ਤੇ ਮੈਂ ਕਹਿ ਵੀ ਰਹੀ ਹਾਂ ਤੇ ਮੈਨੂੰ ਬੜਾ ਗਲਤ ਬੋਲ।
ਇਹ ਮੇਰੇ ਮਦਰ ਨੇ, ਬੋਲ
ਮੈਂ ਤੈਨੂੰ ਪਤਾ ਵੀ ਅਸੀਂ, ਮੈਂ ਕਿਹਾ 50 ਸਾਲ ਤੋਂ ਪਹਿਲਾਂ ਤਾਂ ਮੈਂ ਵੇਖਣ ਲੱਗੀ ਅੱਡਾ ਸਾਡਾ ਹੈ। ਤੇ ਕਹਿੰਦੇ ਨਹੀਂ, ਇਹ ਅੱਡਾ ਤਾਂ ਹੈ ਹੀ ਨਹੀਂ, ਜਾਂ ਉੱਥੇ ਰੁਕੇਗੀ ਜਾਂ ਪਿੱਛੇ ਰੁਕੇਗੀ। ਮੈਂ ਕਿਹਾ ਅੱਡਾ ਕਿਹੜਾ ਅਲਫੂ ਦਾ? ਕਹਿੰਦੇ ਇਹ ਤਾਂ ਹੈ ਹੀ ਨਹੀਂਗਾ। ਫਿਰ ਲੈ ਗਏ ਨੇ, ਕਹਿੰਦੇ ਨੇ ਪੁਲਿਸ ਬੁਲਾਉਣਾ। ਅਸੀਂ ਕਿਹਾ ਬੁਲਾ ਲਓ, ਪੁਲਿਸ ਬੁਲਾ ਲਓ, ਪੁਲਿਸ ਵੀ ਆਪਣੀ ਹੈ। ਫਿਰ ਰੁਕ ਗਏ ਨੇ, ਫਿਰ ਸਾਰੇ ਭੈਣਾਂ ਭਰਾ ਆ ਗਏ ਨੇ, ਇਕੱਠੇ ਹੋ ਗਏ ਨੇ।
ਅੱਛਾ, ਫਿਰ ਇਹਨਾਂ ਰੋਡ ਜਾਮ ਕਰਤਾ?
ਹਾਂ, ਇਹਨਾਂ ਰੋਡ ਜਾਮ ਕਰ ਦਿੱਤਾ। ਕਹਿੰਦੇ ਰੋਡ ਜਾਮ ਕਰ। ਮੈਂ ਕਰ ਲਓ, ਸਾਨੂੰ ਕੀ ਹੈ? ਅਸੀਂ ਬੈਠੇ ਹਾਂ।
ਰੋਡ ਅਸੀਂ
ਅਸੀਂ ਤਾਂ ਕਿਹਾ ਹੀ ਨਹੀਂ।
ਉਹਨਾਂ ਨੇ ਕੀਤਾ।
ਉਹਨਾਂ ਨੇ ਕੀਤਾ।
ਮਤਲਬ ਉਹ ਗੱਲ ਹੋ ਗਈ ਨਾ, ਇੱਕ ਚੋਰ ਇੱਕ ਚਤਰ। ਤੁਸੀਂ ਬਾਕੀ ਸਟੇਟਮੈਂਟ ਲੋਕਾਂ ਦੀ ਵੀ ਲੈ ਸਕਦੇ ਹੋ। ਕਦੀ ਇਹਨਾਂ ਨੂੰ ਟਾਈਮ ਤੇ ਬੱਸ ਨਹੀਂ ਮਿਲੀ। ਕਿਹੜੀ ਗੱਲੋਂ? ਜਦੋਂ ਪਿੰਡ ਦਾ ਅੱਡਾ ਇਹ ਹੈ, ਮਤਲਬ ਪਿੰਡ ਵਾਲਿਆਂ ਨੂੰ ਪਤਾ ਨਹੀਂ ਅੱਡਾ ਕਿਹੜਾ ਹੈ, ਡਰਾਈਵਰ ਕੰਡਕਟਰ ਨੂੰ ਜ਼ਿਆਦਾ ਪਤਾ ਹੈ। ਉਹ ਲੱਖੋਕੇ ਦੇ ਨੇੜੇ ਜਾ ਕੇ ਬੱਸ ਰੋਕਦੇ ਨੇ। ਇਹ ਕੀ ਤਰੀਕਾ ਹੈ? ਫਿਰ ਉੱਤੋਂ ਸਾਡੇ ਨਾਲ ਹੀ ਬਦਤਮੀਜ਼ੀ ਕਰ ਰਹੇ ਨੇ। ਫਿਰ ਮੈਂ ਆਈ ਆ, ਮੈਂ ਵੀ ਸਮਝਾਇਆ ਕਿ ਅੰਕਲ ਕੀ ਗੱਲ ਹੈ। ਉੱਤੋਂ ਸਾਰਾ ਸਟਾਫ ਇਕੱਠਾ ਕਰ ਲਿਆ ਜੀ, ਸਾਡਾ ਸਟਾਫ ਹੈ। ਮੈਂ ਕਿਹਾ ਜੀ ਅਸੀਂ ਫਿਰ ਆਪਣੀ ਫੈਮਿਲੀ ਨੂੰ ਬੁਲਾਈਏ? ਕਹਿੰਦੇ ਜੀ ਬੁਲਾ ਲਓ। ਮੈਂ ਕਿਹਾ ਮੇਰੀ ਫੈਮਿਲੀ ਤਾਂ ਸਾਰਾ ਪਿੰਡ ਹੈ। ਫਿਰ ਪਿੰਡ ਵਾਲੇ ਆ ਗਏ। ਫੈਮਿਲੀ ਦਾ ਕੀ ਮਤਲਬ ਹੈ? ਇਹ ਸਾਰੇ ਫੈਮਿਲੀ ਹੈ ਸਾਡੀ। ਤਾਂ ਬਸ ਫਿਰ ਹੁਣ ਪਤਾ ਨਹੀਂ ਕਿਹੜੀ ਅੜੀਆਂ ਕਰੀ ਜਾਂਦੇ ਨੇ, ਸਾਨੂੰ ਨਹੀਂ ਪਤਾ। ਪਰ ਇੰਨਾ ਜ਼ਿਆਦਾ ਸ਼ੋਸ਼ਾਬਾਜੀ ਉਹਨਾਂ ਨੇ ਕੀਤੀ ਹੈ, ਸਾਡੇ ਵੱਲੋਂ ਨਹੀਂ ਹੋਈ। ਆਰਾਮ ਨਾਲ ਬੱਸ ਰੋਕ ਕੇ ਸਵਾਰੀ ਚੜ੍ਹਾ ਕੇ ਲੈ ਕੇ ਜਾ ਸਕਦੇ ਸੀ, ਉਹਨਾਂ ਨੇ ਨਹੀਂ, ਉਹਨਾਂ ਨੂੰ ਮਨਜ਼ੂਰ ਹੋਇਆ। ਹੁਣ ਪਤਾ ਨਹੀਂ ਉਹ ਕੀ ਚਾਹੁੰਦੇ ਨੇ।
ਬਿਲਕੁਲ ਜੀ, ਇੱਕ ਪੱਖ ਅਸੀਂ ਤੁਹਾਨੂੰ ਦੂਸਰਾ ਦਿਖਾਇਆ ਹੈਗਾ ਕੰਡਕਟਰ ਦਾ ਪੱਖ। ਉਹਨਾਂ ਨੇ ਕੀ ਕਿਹਾ ਹੈਗਾ? ਕਹਿੰਦੇ ਅੱਡਾ ਨਹੀਂ, ਅੱਡਾ ਅਲਫੂ ਕਾ ਅੱਡਾ। ਮੈਂ ਇਹ ਪੁੱਛਿਆ ਅਲਫੂ ਕਾ ਅੱਡਾ ਹੈ ਕਿ ਨਹੀਂ ਹੈ? ਪਹਿਲਾਂ ਕਹਿੰਦੇ ਸੀ ਅੱਡਾ ਨਹੀਂ ਹੈ, ਫਿਰ ਪੁੱਛਿਆ ਹੈ ਕਿ ਨਹੀਂ ਹੈ, ਕਹਿੰਦੇ ਅੱਡਾ ਹੈ ਅਲਫੂ ਕਾ। ਜੇ ਅੱਡਾ ਹੈ ਤਾਂ ਜੇਕਰ ਤੁਸੀਂ ਵੀ ਕਦੇ ਇਸ ਰੋਡ ਤੇ ਸਫ਼ਰ ਕੀਤਾ ਹੈਗਾ, ਇਹ ਸਵਾਲ ਮੈਂ ਤੁਹਾਡੇ ਤੇ ਛੱਡਦਾ ਹੈਗਾ, ਇਸ ਰੋਡ ਤੇ ਸਫ਼ਰ ਕੀਤਾ ਹੈਗਾ, ਇਹ ਪਿੱਪਲ ਖੜਾ ਹੈ, ਪਿੱਪਲ ਦੇ ਥੱਲੇ ਇਸ ਜਗ੍ਹਾ ਤੇ ਬੱਸਾਂ ਰੁਕਦੀਆਂ ਨੇ ਜਾਂ ਨਹੀਂ ਰੁਕਦੀਆਂ? ਇੱਥੇ ਲੋਕ ਖੜੇ ਹੈਗੇ, ਬੱਸਾਂ ਕਿੱਥੇ ਰੁਕਦੀਆਂ ਬਾਈ ਜੀ?
ਰੁਕਦੀਆਂ, ਇੱਥੇ ਰੁਕਦੀਆਂ ਜੀ।
ਇੱਥੇ ਰੁਕਦੀਆਂ?
ਅੱਡੇ ਤੇ ਰੁਕਦੀਆਂ।
ਕੋਈ ਹੋਰ ਅੱਡਾ ਹੈ?
ਨਹੀਂ, ਇਹੋ ਅੱਡਾ
ਰੁਕਦੀਆਂ ਜੀ।
ਇਹਨਾਂ ਲੋਕਾਂ ਦੇ ਕਹਿਣ ਮੁਤਾਬਕ ਅੱਡਾ ਇੱਥੇ ਹੈ ਤੇ ਬੱਸਾਂ ਇੱਥੇ ਰੁਕਦੀਆਂ ਨੇ, ਪਰ ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਅੱਡਾ ਇੱਥੇ ਹੈ ਨਹੀਂ, ਜਿਸ ਕਰਕੇ ਰੋਡਵੇਜ਼ ਨੇ ਅੱਜ ਜਾਮ ਕੀਤਾ। ਰੋਡਵੇਜ਼ ਵਾਲਿਆਂ ਦੇ ਕੀ ਤੁਹਾਨੂੰ ਵੀ ਰੋਕਣ ਦੇ ਲਈ ਇਹ ਦਿੱਕਤਾਂ ਸਾਹਮਣੇ ਆਉਂਦੀਆਂ ਨੇ? ਜੇਕਰ ਤੁਸੀਂ ਰੋਡਵੇਜ਼ ਆਉਂਦੇ ਹੋ, ਜਿਸ ਅੱਡੇ ਤੇ ਰੁਕਣਾ ਨਹੀਂ ਰੋਕਿਆ ਜਾਂਦਾ ਜਾਂ ਰੋਕਿਆ ਜਾਂਦਾ?
ਰੋਕਿਆ ਜਾਂਦਾ ਜਾਂ ਨਹੀਂ ਰੋਕਿਆ ਜਾਂਦਾ ਜਾਂ ਮਨਮਾਨੀ ਹੁੰਦੀ ਆ, ਆਪਣੀ ਰਾਏ ਜਿਹੜੀ ਆ ਕਮੈਂਟ ਸੈਕਸ਼ਨ ਵਿੱਚ। ਉਸ ਲੜਕੀ ਨੂੰ ਕੈਮਰੇ ਤੇ ਲੈ ਕੇ ਆ ਰਹੇ ਹਾਂ ਜਿਸ ਲੜਕੀ ਦਾ ਲਾਈਵ ਵੀਡੀਓ ਤੁਸੀਂ GURUHARSAHAI LIVE ਤੇ ਦੇਖਿਆ। ਉਸ ਤੋਂ ਬਾਅਦ ਕੀ ਗੱਲਬਾਤ ਹੋਈ, ਪੂਰੀ ਗੱਲਬਾਤ ਕਰ ਲੈਂਦੇ ਆ। ਕਿੱਥੇ ਜਾਣਾ ਸੀ, ਕਿੱਥੇ ਖੜੇ ਸੀ, ਕੀ ਰੋਲਾ ਪਿਆ, ਪੂਰਾ ਜਿਹੜਾ ਵਿਸਤਾਰ ਨੂੰ ਦੱਸਿਓ।
ਸਤਿ ਸ਼੍ਰੀ ਅਕਾਲ ਜੀ। ਅਸੀਂ ਉਰੇ ਖੜੇ ਅਲਫੂ ਤੋਂ, ਅਲਫ਼ੂ ਕੇ, ਮੈਂ ਉੱਥੋਂ ਹਰਿਆਣੇ ਤੋਂ ਆ ਬੇਸਿਕਲੀ। ਮੈਂ ਇੱਥੇ ਆਈ ਸੀ ਆਪਣੀ ਮਾਸੀ ਨੂੰ ਡ੍ਰੌਪ ਕਰਨ। ਮੈਂ, ਮੇਰੇ ਮੰਮਾ, ਮੇਰੀ ਇੱਕ ਹੋਰ ਮਾਸੀ ਐਂਡ ਮੇਰੀ ਇੱਕ ਹੋਰ ਮਾਸੀ। ਅਸੀਂ ਉਹਨਾਂ ਨੂੰ ਚੜਾਉਣ ਆਏ ਸੀਗੇ ਫਾਜ਼ਿਲਕਾ ਦੀ ਬੱਸ 'ਚ। ਆਹ ਪ੍ਰੋਪਰ ਦੇਖ ਲਓ ਤੁਸੀਂ, ਅਲਫ਼ੂ ਕੇ ਦਾ ਆਹ ਵਾਲਾ ਬੱਸ ਸਟੈਂਡ ਹੈ ਜੋ ਅਸੀਂ ਅੱਜ ਤੱਕ ਸੁਣਦੇ ਆ ਰਹੇ ਹਾਂ, because ਆ ਮੇਰੇ ਮੈਟਰਨਲ ਹੈਗੇ ਨੇ। ਹਾਂਜੀ, ਮੇਰੇ ਮੈਟਰਨਲ ਨੇ ਤੇ ਮੈਂ ਇੱਥੇ ਆਈ ਹਾਂ। ਅਸੀਂ ਇੱਕ ਬੱਸ ਆਈ ਜੀ, ਉਹ ਪਹਿਲਾਂ ਉੱਥੇ ਜਾ ਕੇ ਅੱਗੇ ਜਾ ਕੇ ਖੜੀ ਹੋ ਗਈ ਸਾਨੂੰ ਲੇਡੀਜ਼ ਨੂੰ ਦੇਖ ਕੇ। ਉਹਨਾਂ ਲੱਗਿਆ ਹੋਣਾ ਵੀ ਇਹ ਵੀ ਆਧਾਰ ਕਾਰਡ ਵਾਲੀਆਂ ਨੇ, ਠੀਕ ਹੈ ਜੀ। ਉਹਨਾਂ ਨੇ ਰੋਕੀ ਨਹੀਂ। ਉਹਨਾਂ ਨੇ ਕਿਉਂ ਅੱਗੇ ਰੋਕੀ? ਉਹ ਬਾਹਲੀ ਅੱਗੇ ਜਾ ਕੇ ਪਿੰਡ ਖਤਮ ਹੋ ਗਿਆ, ਉੱਥੇ ਕੋਈ ਅੱਡਾ ਹੈਗਾ? ਮੈਨੂੰ ਕੋਈ ਦੱਸੇ ਵੀ ਉੱਥੇ ਅੱਡਾ ਹੈ। ਉਸ ਤੋਂ ਬਾਅਦ ਇੱਕ ਹੋਰ ਬੱਸ ਇੱਕ ਨਿਕਲ ਗਈ, ਚਲੋ ਜੀ ਉਹ ਵੀ ਨਿਕਲ ਗਈ, ਉਹ ਤਾਂ ਰੁਕੀ ਹੋਈ ਨਹੀਂ, ਉਹਦੀ ਆਪਾਂ ਨਹੀਂ ਗਲਤੀ ਕੱਢ ਸਕਦੇ। ਤੀਜੀ ਬੱਸ, ਇਹਨੇ ਸਾਨੂੰ ਦੇਖ ਲਿਆ, ਅਸੀਂ ਇੱਥੋਂ ਉੱਥੇ ਗਏ, ਇਸ ਬੰਦੇ ਨੇ ਸਾਨੂੰ ਦੇਖ ਲਿਆ, ਉਹ ਉੱਥੇ ਜਾ ਕੇ ਖੜੇ ਹੋ ਗਏ।
ਜਿਹੜੀ ਮੌਜੂਦਾ ਬੱਸ ਦਾ ਰੌਲਾ ਪਿਆ ਹੋਇਆ?
ਯੈਸ, ਉਹਦਾ ਉੱਥੇ ਜਾ ਕੇ ਉਹਨਾਂ ਨੇ ਪਿੱਛੇ ਖੜੀ ਕਰਤੀ, ਠੀਕ ਹੈ ਜੀ। ਮੈਂ ਜਸਟ ਆਪਦਾ ਕੈਮਰੇ, ਮੇਰਾ ਫੋਨ ਹੈ ਜੀ, ਤੁਸੀਂ ਆਪਦੇ ਫੋਨ ਨਾਲ ਕੁਝ ਵੀ ਕਰ ਸਕਦੇ ਹੋ, ਤੁਹਾਡੀ ਪ੍ਰਾਪਰਟੀ ਹੈ, ਠੀਕ ਹੈ ਜੀ। ਮੇਰਾ ਫੋਨ ਹੈ ਜੀ, ਮੈਂ ਐਂ ਕੀਤਾ ਅਗਲੇ ਬੰਦੇ ਨੂੰ, ਕਿਉਂਕਿ ਉਹ ਗਿਲਟੀ ਸੀਗਾ, ਉਹਨੂੰ ਲੱਗਿਆ ਵੀ ਬਾਈ ਇਹਨਾਂ ਨੇ ਮੇਰੀ ਵੀਡੀਓ ਬਣਾ ਲਈ, ਠੀਕ ਹੈ ਜੀ। ਆ ਕੇ ਰੋਕਿਆ ਔਰ ਮੈਂ ਕਿਹਾ ਵੀਰੇ ਚੜਾ ਲਓ ਹੈਂ। ਮੈਂ ਕਿਹਾ ਵੀਰੇ thank you ਤੁਸੀਂ, ਮੇਰੀ ਗੱਲ ਅਜੇ ਮੂੰਹ 'ਚ ਹੀ ਹੈ, ਬੰਦਾ ਮੈਨੂੰ ਕੰਡਕਟਰ ਕਹਿੰਦਾ ਫਟਾਫਟ ਉਤਰ ਕੇ ਆ ਗਿਆ ਡਰਾਈਵਰ, ਮਤਲਬ ਕਾਫੀ ਓਲਡ ਏਜ ਦੇ, ਲੇਕਿਨ ਬਦਤਮੀਜ਼ੀ ਇੰਨੀ ਬੋਲਣ ਦੀ ਸੈਂਸ ਹੈ ਨਹੀਂ ਗੀ, ਐਵੇਂ ਹੈ, ਕੋਈ ਫਾਇਦਾ ਨਹੀਂ ਇਹਨਾਂ ਦੇ ਬਾਰੇ ਗੱਲ ਕਰਨ ਦੀ। ਆਏ ਫਟਾਫਟ ਉਤਰ ਕੇ, ਕਹਿੰਦੇ ਜੀ ਤੁਸੀਂ ਵੀਡੀਓ ਬਣਾਓ। ਮੈਂ ਕਿਹਾ ਵੀਰੇ ਮੈਂ ਵੀਡੀਓ ਨਹੀਂ ਬਣਾਈ। ਉਹ ਬੱਸ ਵਾਲੇ ਵੀ ਵਿੱਚ ਹੀ ਹੋਣਗੇ, ਉਹ ਵੀ ਕਹਿ ਸਕਦੇ। ਮੈਂ ਕਿਹਾ ਵੀਰੇ ਮੈਂ ਵੀਡੀਓ ਨਹੀਂ ਬਣਾਈ, ਬਸ ਤੁਸੀਂ ਚੜਾ ਲਓ, ਸਾਨੂੰ ਆਹ ਸੀਗਾ ਵੀ ਪਹਿਲਾਂ ਵੀ ਨਹੀਂ ਰੋਕੀ ਗਈ ਵੀ ਹੁਣ ਵੀ ਨਾ ਰੋਕਣ, ਮੈਂ ਵੀਡੀਓ ਨਹੀਂ ਬਣਾਈ। ਤੁਹਾਡੇ ਕੋਲ ਕੀ ਪ੍ਰੂਫ ਆ ਵੀ ਮੈਂ ਵੀਡੀਓ ਬਣਾਈ ਹੈ? ਚਲੋ ਜੀ ਮੈਂ ਬਣਾਈ ਵੀ ਹੈ, ਇਟ ਮੀਨ ਤੁਸੀਂ ਗਲਤ ਹੋ ਤਾਂ ਬਣਾਈ ਹੈ, ਤੁਸੀਂ ਪਿੱਛੇ ਬੱਸ ਕਿਉਂ ਰੋਕੀ? ਸ਼ੁਰੂ ਹੋ ਗਏ ਜੀ, ਤੁਸੀਂ ਵੀਡੀਓ ਬਣਾਓ ਜੀ, ਵੀਡੀਓ ਬਣਾਓ, ਠੀਕ ਹੈ ਜੀ। ਮੈਂ ਕਿਹਾ ਵੀਰੇ ਦੇਖੋ ਐਵੇਂ ਨਹੀਂ ਕਰੀਦਾ ਹੁੰਦਾ ਵੀ ਤੁਸੀਂ ਲੇਡੀਜ਼ ਇਨਸਲਟ ਕਰਦੇ ਹੋ ਇਹ ਚੀਜ਼ ਨੂੰ ਲੈ ਕੇ। ਇਹ ਕੈਪਟਨ ਸਾਹਿਬ ਨੇ ਚਲਾਇਆ ਸੀਗਾ, ਠੀਕ ਹੈ। ਹੁਣ ਜਿਹੜੇ ਆਪਣੇ ਸੀਐਮ ਤੁਹਾਡੇ ਹੈਗੇ ਆ, ਆਪਣੇ ਭਗਵੰਤ ਮਾਨ ਜੀ, ਉਹ ਵੀ ਹੁਣ ਇਹਨੂੰ ਦੇਖੋ ਫੋਲੋ, ਮਤਲਬ ਅੱਗੇ ਉਹਨੂੰ ਕੰਟੀਨਿਊ ਕਰ ਰਹੇ ਨੇ। ਜੇ ਉਹ ਨਹੀਂ ਕੁਝ ਕਹਿ ਰਹੇ, ਤੁਹਾਨੂੰ ਕੀ ਪ੍ਰੋਬਲਮ ਹੈ? ਇਟ ਮੀਨ ਤੁਸੀਂ ਆਪਣੀ ਗਵਰਨਮੈਂਟ ਦੇ ਮਤਲਬ ਫਿੰਗਰਸ ਉਠਾ ਰਹੇ ਹੋ ਨਾ ਕਿ ਉਸ ਤੋਂ ਵੀ ਆਪਣੀ ਮਨਮਾਨੀ ਕਰਾਂਗੇ, ਕਿਉਂ ਕਰੋਗੇ? ਕਹਿੰਦਾ ਮੈਡਮ ਅਸੀਂ ਤਾਂ ਰੋਕਣਾ ਸੀ, ਇਹ ਹੈ ਉਹ ਹੈ। ਗੱਲ ਕਰਦੇ ਕਰਦੇ ਤੁਸੀਂ ਵੀਡੀਓ ਬਣਾਓ, ਤੁਸੀਂ ਵੀਡੀਓ ਬਣਾਓ। ਮੈਂ ਕਿਉਂ ਬਣਾਵਾਂ ਵੀਡੀਓ? ਮੈਂ ਕਿਹਾ ਤੁਸੀਂ ਚੜਾ ਲਓ, ਗੱਲ ਖਤਮ ਕਰੋ, ਤੁਸੀਂ ਜਾਓ, ਮੈਂ ਵੀ ਜਾਵਾਂ। ਫਿਰ ਕੰਡਕਟਰ ਬਦਤਮੀਜ਼ੀ ਕਰਨ ਲੱਗ ਗਿਆ ਜੀ, ਅਸੀਂ ਐਂ ਕਰਾਂਗੇ, ਇਹ ਐਂ ਬੋਲਦੇ ਨੇ, ਐਂ ਬੋਲਦੇ ਨੇ। ਉਹ ਥੱਲੇ ਆ ਗਿਆ, ਉਹ ਗੱਲ ਕਰ ਰਹੇ ਸੀ, ਅਸੀਂ ਆਪਸ ਵਿੱਚ ਗੱਲ ਕਰ ਰਹੇ ਸੀ ਡਰਾਈਵਰ। ਮੈਂ ਕਿਹਾ
ਬੱਸ ਸਾਹਮਣੇ ਖੜੀ ਉਹੀ ਬੱਸ ਹੈ?
ਬਿਲਕੁਲ ਜੀ, ਉਹੀ ਬੱਸ ਹੈ ਜੀ, <coughs> ਬਿਲਕੁਲ ਉਹੀ ਬੱਸ ਹੈ।
ਇਹ ਉਹ ਲੜਕੀ ਸੀ ਜਿਸ ਦਾ ਜ਼ਿਕਰ ਜਿਹੜਾ ਕੰਡਕਟਰ ਵੱਲੋਂ ਜਾਂ ਡਰਾਈਵਰ ਵੱਲੋਂ ਕੀਤਾ ਗਿਆ, ਇਹ ਗੱਲ ਕਹੀ ਕਿ ਸਾਡੀ ਵੀਡੀਓ ਬਣਾਈ ਗਈ, ਉਹਨਾਂ ਨੇ ਗੱਲ ਨੂੰ ਸਪਸ਼ਟ ਵੀ ਕਰ ਦਿੱਤਾ। ਤੇ ਇਸ ਲੜਕੀ ਨੇ ਜਾਣਾ ਸੀ ਆਪਣੇ ਪਰਿਵਾਰ ਦੇ ਨਾਲ, ਸਵਾਰੀਆਂ ਨੂੰ ਚੜਾਉਣ ਲਈ ਆਏ ਸੀ, ਪਰ ਬੱਸ ਨਹੀਂ ਰੁਕੀ, ਜਿਸ ਕਰਕੇ ਸਾਰਾ ਰਫੜ ਬਣਿਆ। ਅਜੇ ਵੀ ਰੋਡ ਜਿਹੜਾ ਉਹ ਜਾਮ ਦਿਖਾਈ ਦੇ ਰਿਹਾ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ, ਤੁਹਾਡਾ ਖੁਦ ਦਾ GURUHARSAHAI LIVE।